ਮੇਰੇ ਕੋਲੇ, ਸਾਡੇ ਕੋਲੇ ਅੱਠ ਕਿੱਲੇ ਜ਼ਮੀਨ ਸੀ, ਸਾਢੇ ਸੱਤ ਕਿੱਲੇ ਜ਼ਮੀਨ, ਸਾਢੇ ਸੱਤ ਕਿੱਲੇ ਜ਼ਮੀਨ, ਸਾਢੇ ਸੱਤ ਸੱਤੇ ਦੇ ਸੱਤੇ ਕਿੱਲੇ ਟਿੱਬੇ ਟੁੱਟਵੇਂ ਵਾਲੇ ਜ਼ਮੀਨ, ਟੁੱਟਵੀਂ ਜ਼ਮੀਨ, ਪੂਰੀ ਟੁੱਟਵੀਂ ਜ਼ਮੀਨ ਸੀ। ਘਰੇ ਪੂਰੀ ਅੱਤ ਦੀ ਗਰੀਬੀ ਸੀਗੀ। ਵੀ ਕੰਮ ਕਿਵੇਂ ਪੈਦਾ ਕੀਤਾ, ਕੰਮ ਪੈਦਾ ਕਰਨ ਦੀ ਗੱਲ ਤੁਹਾਨੂੰ ਦੱਸਦਾ। ਜਦੋਂ ਗਰੀਬੀ ਸੀ, ਕਰਜ਼ਾ ਪੂਰਾ ਚੜ ਗਿਆ, ਭੈਣਾਂ ਪਈਆਂ ਤੇ ਇੱਕ ਮਿੰਟ ਮਾੜੀ ਆਵਾਜ਼ ਹੀ ਬੰਦ ਕਰੀ, ਤੇ ਮਾਂ ਨੂੰ ਕੈਂਸਰ ਹੋ ਗਿਆ। ਮਾਂ ਨੂੰ ਮੇਰੇ ਨੂੰ ਕੈਂਸਰ ਹੋ ਗਿਆ।
ਮਾੜਾ ਪਿੱਛੇ ਹੋ ਜਾ, ਪਿੱਛੇ ਹੋ ਜਾ ਮਾੜਾ ਦੇਖਣਾ।
ਢਾਈ ਤਿੰਨ ਸਾਲ ਮੈਂ ਪੂਰਾ ਹਸਪੀਟਲਾਂ ਦੇ ਵਿੱਚ ਰੁਲਿਆ, ਤਿੰਨ ਸਾਲ ਮੈਂ ਪੂਰਾ ਹਸਪੀਟਲਾਂ ਦੇ ਵਿੱਚ ਰੁਲਿਆ ਵੀ ਯਾਰ। ਇਸ ਤੋਂ ਬਾਅਦ ਜਦੋਂ ਦੇਖਿਆ, ਨੌ ਸਾਲ ਦਾ ਸੀ, ਨੌ ਜਾਂ ਦਸ ਸਾਲ ਦਾ ਸੀਗਾ ਮੈਂ, ਮੈਨੂੰ ਸੁਰਤ ਸੰਭਲੀ ਹੈ। ਜਦੋਂ ਮੇਰੀ ਸੁਰਤ ਜੀ ਚੌਥੀ ਪੰਜਵੀਂ ਕਲਾਸ ਦੇ ਵਿੱਚ ਸਾਡੇ ਘਰੇ ਨਾ, ਅੱਜ ਆਪਣਾ ਹੁਣ ਠੰਡ ਦੇ ਦਿਨ ਚੱਲਦੇ ਨੇ ਨਾ, ਇਹ ਤੁਹਾਡੇ ਵੀ ਹਾਲਾਤ ਇਹੋ ਜਿਹੇ ਹੋਣਗੇ, ਬਹੁਤ ਸਾਰਿਆਂ ਦੇ ਇਹੋ ਜਿਹੇ ਹਾਲਾਤ ਹੋਣਗੇ ਵੀ ਜਿਹੜੀ ਸਰਦੀ ਦੀ ਰੁੱਤ ਆਪਣੇ ਬਹੁਤ ਸਾਰੇ ਥਾਵਾਂ ਦੇ ਘਰਾਂ ਦੀ ਤੂੜੀ ਮੁੱਕ ਜਾਂਦੀ ਹੈ ਕਿ ਨਹੀਂ?
ਮੁੱਕਦੀ ਹੈ ਜੀ।
ਕਣਕ ਵੀ ਮੁੱਕ ਜਾਂਦੀ ਹੈ। ਸਾਡੇ ਕਣਕ ਮੁੱਕਣ ਦੀ ਸਮੱਸਿਆ ਪਤਾ ਕੀ ਸੀ? ਸਾਡੇ ਕਣਕ ਮੁੱਕਣ ਦੀ ਸਮੱਸਿਆ ਇਹ ਸੀਗੀ ਕਿਉਂਕਿ ਹੁਣ ਜਿਹੜੇ ਆਪਾਂ ਹੁਣ ਆੜ੍ਹਤੀ ਦਾ ਪਤਾ ਹੀ ਵਾ, ਪੈਸੇ ਲੈਤੇ ਨੇ, ਆਪਾਂ ਕਣਕ ਬਾਅਦ ਸਿੱਟ ਦਿੰਦੇ ਕਿ ਨਾ, ਵੀ ਜਿੰਨੇ ਆਪਾਂ ਘੱਟ ਰੱਖ ਲੈਂਦੇ ਖਾਣ ਨੂੰ। ਹੁਣ ਅਸੀਂ ਖਾਣ ਨੂੰ ਕਣਕ ਘੱਟ ਰੱਖਦੇ, ਸਾਡੇ ਆਹ ਟਾਈਮ 'ਚ ਕਣਕ ਮੁੱਕ ਜਾਂਦੀ। ਅਸੀਂ ਆਹ ਪਿਛਲੇ ਜਿਹੜੇ ਦੋ ਤਿੰਨ ਮਹੀਨੇ ਕਣਕ ਮੰਗ ਕੇ ਲੰਘਾਉਂਦੇ ਹੁੰਦੇ। ਇਹੋ ਜਿਹੀਆਂ ਸਮੱਸਿਆਵਾਂ ਸੀ ਘਰ ਦੇ ਵਿੱਚ, ਇੰਨੀ ਗਰੀਬੀ ਸੀਗੀ। ਫੇਰ ਇਸ ਤੋਂ ਬਾਅਦ ਭੈਣਾਂ ਦੇ ਵਿਆਹ, ਮਾਂ ਨੂੰ ਕੈਂਸਰ ਹੋ ਜਾਣਾ, ਇਹੋ ਜਿਹੀਆਂ ਸਮੱਸਿਆਵਾਂ ਦੇ ਵਿੱਚ ਮੈਂ ਗੂੰਜਿਆ, ਮੈਂ ਸਾਰਾ ਕੁਝ ਨਿਕਲਿਆ ਮੈਨੇ ਸਮੱਸਿਆਵਾਂ ਦੇ ਵਿੱਚ। ਅੱਤ ਦੀ ਪੂਰੀ ਗਰੀਬੀ ਹੰਢਾਈ ਪਿੰਡ 'ਤੇ। ਹਰ ਇੱਕ ਬੰਦਾ ਇੱਥੇ ਕਿਹਾ ਹੁੰਦਾ ਨਾ ਕਈ ਵਾਰੀ, ਹੁਣ ਹਰ ਇੱਕ ਬੰਦੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਜਿਵੇਂ ਹੁਣ ਆਪਾਂ ਆਪਾਂ ਬੈਠੇ ਆ, ਮੈਂ ਕੋਈ ਗੱਲ ਕਹਿਣਾ ਹੁੰਦਾ ਵੀ ਜੇ ਯਾਰ ਕਿਸੇ ਨੂੰ ਵੀ ਮੇਰੀ ਜ਼ਿੰਦਗੀ 'ਚ ਇਹੋ ਜਿਹੀ ਗੱਲ ਆ, ਜਦੋਂ ਮਰਜ਼ੀ ਮੇਰੇ ਨਾਲ ਆ ਕੇ live ਕੋਈ ਗੱਲਬਾਤ ਕਰ ਲਈ। ਅਸੀਂ ਕੀ ਬਾਈ ਕੀ ਰਹਿਣਾ, ਜਦੋਂ ਮੈਂ ਦੇਖਿਆ ਸੀ, ਜਦੋਂ ਸਮੱਸਿਆ ਜਿਵੇਂ ਹੁਣ ਬਾਈ ਨੇ ਇਹ ਗੱਲ ਕਹੀ ਆ ਵੀ ਅਸੀਂ ਆਪਣੇ ਤੇ ਕੰਮ ਕਰਕੇ ਨਹੀਂ ਰਾਜੀ, ਮੈਂ ਉਦੋਂ ਮੱਝਾਂ ਚਾਰਨ ਤੋਂ ਲੈ ਕੇ ਮੱਝਾਂ ਚਾਰਨ ਤੋਂ ਲੈ ਕੇ ਇਹ ਤੋਂ ਬਾਅਦ ਜਦੋਂ ਮੇਰੀ ਸੁਰਤ ਸੰਭਲੀ, ਫੇਰ ਮੈਂ ਉਧਰੋਂ ਖੇਤੀ ਦਾ ਉਹਦੀ ਮੈਂ ਖੇਤੀ ਦੇ ਆਪਦੀ ਖੇਤੀ ਦੇ ਕਰਨ ਲੱਗ ਗਿਆ। ਇਸ ਤੋਂ ਬਾਅਦ ਘਰ ਦੇ ਕੰਮਾਂ ਦੇ ਨਾਲ ਨਾਲ ਸਾਰੇ ਕੰਮ, ਕਿਤੇ ਕੰਮ ਨਹੀਂ ਛੱਡਿਆ। ਜਿਹੜਾ ਕੰਮ ਮੈਨੂੰ ਲੱਗਦਾ ਵੀ ਕਿਸੇ ਆਪਾਂ ਕਹਿੰਦਾ ਕਿਸਾਨ ਮਜ਼ਦੂਰ, ਮੇਰੇ ਨਾਲ ਨਾ ਸਾਡੇ ਰਮਦਾਸੀਆ ਸਿੱਖਾਂ ਦੇ ਮੁੰਡੇ ਹੁੰਦੇ, ਮੱਝਾਂ ਚਾਰਦੇ ਹੁੰਦੇ, ਉਹਨਾਂ ਦਾ ਉਦੋਂ ਉਹ ਉਹਨਾਂ ਦਾ ਕੰਮ ਠੀਕ ਹੁੰਦਾ, ਸਾਡਾ ਕੰਮ ਇਹਨਾਂ ਤੋਂ ਬੁਰਾ ਸੀਗਾ। ਕਿਉਂਕਿ ਇੱਕ ਗੱਲ ਹੋਰ ਆ ਯਾਰ, ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਇਹ ਆ ਕਿ ਜਿਹੜਾ ਆਪਾਂ ਜ਼ਿਮੀਂਦਾਰ ਆ ਨਾ, ਆਪਾਂ ਨੂੰ ਕਿਸਾਨ ਨੂੰ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ 'ਚ ਸ਼ਰਮ ਵੀ ਮਾਰਦੀ ਆ ਤੇ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਲੋਕ ਅਗਲਾ ਕਹਿੰਦਾ ਵੀ ਆਹ ਜੱਟ ਮੰਗਦਾ ਫਿਰਦਾ ਯਾਰ।
ਸਹੀ ਗੱਲ ਹੈ।
ਬੇਸ਼ੱਕ ਚਲੋ ਆਪਣਾ ਭਾਈਚਾਰਾ, ਆਪਾਂ ਕਿਸਾਨ ਮਜ਼ਦੂਰ ਆਪਣਾ ਭਾਈਚਾਰਾ, ਪਰ ਇਹ ਸਮੱਸਿਆਵਾਂ ਮੈਂ ਬਹੁਤ ਫੇਸ ਕਰੀਆਂ। ਇਸ ਤੋਂ ਬਾਅਦ ਜਿਵੇਂ ਹੁਣ ਅਸੀਂ ਕੰਮ ਪੈਦਾ ਕਰਨ ਦੀ ਗੱਲ ਤੁਹਾਨੂੰ ਦੱਸਦਾ ਵੀ ਕੰਮ ਪੈਦਾ ਕਰਨਾ, ਕੰਮ ਕਿਵੇਂ ਪੈਦਾ ਹੁੰਦਾ। ਕੋਈ ਵੀ ਨੌਜਵਾਨ ਜਦੋਂ ਅਸੀਂ, ਸਭ ਤੋਂ ਵੱਡੀ ਗੱਲ ਤਾਂ ਨੌਜਵਾਨਾਂ ਦਾ ਇਹ ਆ ਵੀ ਹਥਿਆਰ ਸੁੱਟ ਗਏ ਜੀ, ਕੋਈ ਕੰਮ ਕਰਕੇ ਨਸ਼ੇ ਵੱਲ ਤੁਰ ਜਾਂਦੇ ਨੇ। ਮੇਰੀ ਜ਼ਿੰਦਗੀ ਦੇ ਵਿੱਚ ਅਸਲ ਤੁਹਾਨੂੰ ਦੱਸਦਾ ਵੀ ਬਦਲਾਅ ਕਿੱਥੋਂ ਆਇਆ, ਤੁਹਾਨੂੰ ਇਹ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਦਾ ਵੀ ਬੰਦੇ ਨੂੰ ਮਿਲਦਾ ਕਿੱਥੋਂ ਕੁਛ ਹੈ। ਮਿਹਨਤ ਮੈਂ ਪਹਿਲਾਂ ਹੀ ਬਹੁਤ ਕਰੀ, ਜਦੋਂ ਮੇਰੀ ਜ਼ਿੰਦਗੀ 'ਚ ਮੇਨ ਮੋੜ ਆਇਆ, ਜਦੋਂ ਮੈਨੂੰ ਮਿਲਣਾ ਸ਼ੁਰੂ ਹੋਇਆ, ਪਹਿਲਾਂ ਤਾਂ ਮੇਰੀ ਸਾਰਾ ਸਟਰਗਲ ਲੰਘਿਆ। ਇਸ ਤੋਂ ਬਾਅਦ ਜਦੋਂ ਮੈਂ ਨਾ ਲਗਾਤਾਰ ਗੁਰੂ ਘਰ ਜਾਣਾ ਸ਼ੁਰੂ ਕਰਤਾ, ਆਪਾਂ ਨਾ ਅਸਲ ਦੇ ਵਿੱਚ ਭਟਕ ਬਹੁਤ ਗਏ ਆਪਾਂ। ਕੋਈ ਤਾਂ ਅੱਜ ਕੱਲ੍ਹ ਸਾਡਾ ਕਿਸੇ ਬਾਬੇ ਕੋਲੇ ਭੱਜਿਆ ਫਿਰਦਾ, ਕੋਈ ਕਿਸੇ ਬਾਬੇ ਕੋਲੇ ਭੱਜਿਆ ਫਿਰਦਾ। ਮੈਂ ਨਾ ਪਟਿਆਲੇ ਰਹਿੰਦਾ ਸੀਗਾ, ਪਟਿਆਲੇ ਰਹਿੰਦਾ ਰਹਿੰਦਾ ਉੱਥੇ ਗੁਰਦੁਆਰਾ ਖੇਲ ਸਾਹਿਬ ਆ ਬਾਈ ਨੰਬਰ ਪੁਲ ਥੱਲੇ ਬਣਿਆ ਹੋਇਆ, ਉੱਥੇ ਮੈਂ ਰੈਗੂਲਰ ਜਾਣਾ ਸ਼ੁਰੂ ਕਰਤਾ। ਉੱਥੇ ਕੀ ਹੋਇਆ, ਇਹੋ ਜਿਹਾ ਭਾਈ ਜੀ ਨਾਲ ਮੇਰਾ ਪ੍ਰੇਮ ਪਿਆਰ ਹੋਇਆ, ਉਹਨੇ ਮੈਨੂੰ ਹੌਲੀ ਹੌਲੀ ਜਪਜੀ ਸਾਹਿਬ ਦੀ ਬਾਣੀ ਨਾਲ ਜੋੜਤਾ। ਮੇਰੇ ਦਾੜੀ ਕੇਸ ਵੇ ਤੱਕ ਰੱਖੇ ਨਹੀਂ। ਮੈਂ ਨਾ ਤਾਂ ਅੱਜ ਤੱਕ ਇੱਕ ਰੁਪਈਏ ਦਾ ਕਦੇ ਜ਼ਿੰਦਗੀ 'ਚ ਨਸ਼ਾ ਕਰਿਆ, ਨਾ ਕਦੇ ਸੀ ਨਿਤਨੇਮ ਤੋਂ ਮੈਂ ਖੁੰਝਿਆ, ਨਿਤਨੇਮ ਤੋਂ ਅੰਮ੍ਰਿਤ ਵੇਲੇ ਤੋਂ ਕਦੇ ਨਹੀਂ ਖੁੰਝਿਆ। ਗੁਰੂ ਮਾ ਗ੍ਰੰਥ ਸਾਹਿਬ ਮਹਾਰਾਜ ਨੇ ਐਸੀ ਬਾਂਹ ਫੜੀ ਕਿ ਅੱਜ ਇੱਥੇ ਤੱਕ ਤੁਹਾਡੇ ਲੋਕਾਂ ਦੇ ਵਿੱਚ, ਚਾਰ ਲੋਕਾਂ ਦੇ ਵਿੱਚ ਬੈਠਣ ਵਾਲਾ ਕਰਤਾ। ਠੀਕ ਹੈ, ਕਿੰਨਾ ਇਹ ਸਾਰਾ ਕੁਝ ਉਸ ਮਹਾਰਾਜ ਨੇ ਦਿੱਤਾ। ਪਹਿਲਾਂ ਅਸੀਂ ਕੀ ਕਰਿਆ ਨਾ, ਜਿਵੇਂ ਅਸੀਂ ਪਹਿਲਾਂ ਵੀਡੀਓ ਬਣਾਉਂਦੇ ਸੀਗੇ ਹਨਾ, ਮੈਂ ਤੇ ਇੱਕ ਮੇਰਾ ਮਿੱਤਰ ਇਕੱਠਾ ਹੋ ਕੇ ਅਸੀਂ YouTube channel ਖੋਲ੍ਹਿਆ। ਉਹਦੇ ਪੰਜਾਬ ਦੇ ਵਿੱਚ YouTube channel ਕੰਮ ਪੈਦਾ ਕਰਨ ਦੀ ਗੱਲ ਹੈ। ਹੁਣ ਜਿਹੜੇ ਸਾਡੇ ਨੌਜਵਾਨ ਬਾਹਰ ਭੇਜੇ ਜਾਂਦੇ ਨੇ, YouTube digital ਤੋਂ ਕਿੰਨਾ ਮਰਜ਼ੀ ਜੋ ਮਰਜ਼ੀ ਕੰਮ ਚਲਾ ਲਓ, ਪੈਸਾ ਤਾਂ ਕਿਤੋਂ ਵੀ ਕਮਾ ਸਕਦੇ ਹਾਂ ਅਸੀਂ, ਇੱਥੇ ਵੀ ਕੰਮ ਪੈਦਾ ਕਰ ਸਕਦੇ ਹਾਂ। ਅਸੀਂ ਉਸ ਸਮੇਂ ਦੇ ਵਿੱਚ ਉਹ ਰਿਸਕ ਲੈਤਾ ਜਿਹੜਾ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਸੀ। ਆਪਾਂ ਕਹਿੰਦੇ ਰਿਸਕ ਕੰਮ, ਮੱਥਾ ਤਾਂ ਮਾਰਨਾ ਪੈਂਦਾ ਹਰ ਇੱਕ ਕੰਮ ਦੇ ਵਿੱਚ। YouTube ਤੋਂ ਉਹਨਾਂ ਤੋਂ ਉਹਨਾਂ ਚੀਜ਼ਾਂ ਅਸੀਂ ਕ੍ਰੀਏਟ ਕੀਤੀਆਂ, ਉਦੋਂ ਕੰਮ ਪੈਦਾ ਕੀਤਾ। ਅੱਜ ਕੱਲ੍ਹ ਨੌਜਵਾਨ, ਮੇਨ ਗੱਲ ਸਾਡੇ ਸਾਰੇ ਨੌਜਵਾਨਾਂ ਦੇ ਇੱਕ ਚੀਜ਼ ਦਿਮਾਗ ਦੇ ਵਿੱਚ ਆ ਗਈ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣ ਵਾਲਾ ਕੰਮ ਸਾਰਾ ਹੋ ਗਿਆ। ਜਾਂ ਫਿਰ ਇੱਥੇ ਜਿਹੜੇ ਰਹਿ ਗਏ ਉਹ ਨਸ਼ਾ ਕਰਨ ਲੱਗ ਜਾਂਦੇ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹਦੀ ਮਰਜ਼ੀ ਘਰ ਦੇ ਵਿੱਚ ਜਿੱਡੀ ਮਰਜ਼ੀ ਸਮੱਸਿਆ ਹੈ, ਜਿੱਡਾ ਮਰਜ਼ੀ ਬੰਦੇ ਨੂੰ ਦੁੱਖ ਆ, ਬੰਦਾ ਗੁਰੂ ਗੁਰਬਾਣੀ ਦੇ ਗੁਰੂ ਘਰ ਦੇ ਲੜ ਲੱਗ ਜਾਏ, ਮਹੀਨਾ ਗੁਰੂ ਘਰ ਜਾਵੇ ਨਿਹਚਾ ਦੇ ਨਾਲ, ਜੇ ਉਹਦੀ ਜ਼ਿੰਦਗੀ ਚੋਂ ਨਾ ਦੁੱਖ ਦੂਰ ਹੋਇਆ ਤਾਂ ਮੈਨੂੰ ਕਹਿੰਦੇ। ਮੈਂ ਇਹ ਗੱਲ ਮੈਂ ਉਹਦੀ ਜ਼ਿੰਦਗੀ 'ਚ ਹੰਢਾਈ ਹੈ। ਬੰਦਾ ਜਿੰਨਾ ਮਰਜ਼ੀ ਭਟਕਿਆ, ਜਿੰਨਾ ਮਰਜ਼ੀ ਦੁਖੀ ਹੈ, ਗੁਰਬਾਣੀ ਦੇ ਲੜ ਲੱਗ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੁਹਾਨੂੰ ਵਡਿਆਈ ਦੀ ਤੁਹਾਨੂੰ ਗੱਲ ਦੱਸਾਂ ਨਾ, ਵੈਸੇ ਇੱਕ ਦਿਨ ਕਥਾ ਚੱਲ ਰਹੀ ਸੀਗੀ ਉੱਥੋਂ ਉੱਥੋਂ ਆਪਣਾ ਮੰਜੀ ਸਾਹਿਬ ਤੋਂ ਰੋਜ਼ ਮੈਂ ਕਥਾ ਸੁਣਦਾ, ਜਿਹੜੀ ਕਥਾ ਕਥਾ ਚੱਲਦੀ ਹੁੰਦੀ ਹੈ। ਆਪਾਂ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਪ੍ਰਕਾਸ਼ ਦਿਹਾੜੇ ਦੇ ਦਿਨ ਚੱਲ ਰਹੇ ਨੇ ਨਾ, ਸ਼ਹੀਦੀ ਦਿਹਾੜਿਆਂ ਦੇ ਵੀ ਦਿਨ ਚੱਲ ਕੇ ਗਏ ਨੇ। ਆਪਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਨੇਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦੁਨੀਆ ਤੋਂ ਗਏ ਨਹੀਂ ਹੈਗੇ, ਦਸਾਂ ਗੁਰੂਆਂ ਦੇ ਵਿੱਚੋਂ ਕੋਈ ਨਹੀਂ ਗਿਆ, ਪਰ ਸਾਨੂੰ ਇਹ ਨਹੀਂ ਪਤਾ ਵੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਕਿੱਥੇ ਨੇ। ਗੁਰੂ ਗੋਬਿੰਦ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ। ਜਦੋਂ ਨੰਦੇੜ ਸਾਹਿਬ ਦੀ ਧਰਤੀ ਦੇ ਉੱਪਰੋਂ ਜਦੋਂ ਇੱਥੋਂ ਉੱਥੇ ਕਹਿ ਕੇ ਗਏ ਨੇ ਨਾ, ਜਦੋਂ ਸਿੱਖਾਂ ਨੇ ਅਰਦਾਸ ਕਰੀ ਸੀ ਵੀ ਮੈਂ ਕਿਤੇ ਨਹੀਂ ਜਾ ਰਿਹਾ, ਜਿਹੜੇ ਮੇਰੇ ਸਿੱਖ ਨੇ ਦਰਸ਼ਨ ਕਰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੋਣਗੇ। ਗੁਰਤਾ ਗੱਦੀ ਦਿੱਤੀ ਹੈ, ਆ ਤਾਂ ਗੁਰਤਾ ਗੱਦੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਤੱਖ ਦੇਖਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਾਣ। ਨੌਜਵਾਨ ਅੱਜ ਨਸ਼ਿਆਂ ਦੇ ਵਿੱਚ ਪੈ ਗਏ, ਅਸੀਂ ਨਸ਼ੇ ਕਰੀ ਜਾਂਦੇ ਹਾਂ, ਉਹਨੇ ਨਸ਼ਾ ਕਰ ਲਿਆ, ਉਹਨੇ ਗੋਲੀ ਖਾ ਲਈ, ਉਹਨੇ ਉਹ ਖਾ ਲਈ। ਤੁਹਾਡੀ ਜਿਹੜੀਆਂ ਤੁਹਾਡੀਆਂ ਟੈਂ- ਨਸ਼ਾ ਕਾਹਦੇ ਕਰਕੇ ਕਰਨ ਲੱਗਦੇ? ਟੈਨਸ਼ਨਾਂ ਕਰਕੇ ਕਰਨ ਲੱਗਦੇ ਆ? ਟੈਨਸ਼ਨਾਂ ਕਰਕੇ। ਜਿਹੜਾ ਨਸ਼ਾ ਕਰਨ ਦਾ ਤੁਹਾਡਾ ਕਾਰਨ ਕੀ ਆ ਨੌਜਵਾਨਾਂ ਦਾ? ਅ, ਵੀ ਮਾੜੀ ਜੀ ਕੋਈ ਪ੍ਰੋਬਲਮ ਹੁੰਦੀ ਹੈ, ਉਹਦੇ ਕਰਕੇ ਅਸੀਂ ਨਸ਼ਾ ਕਰਨ ਲੱਗ ਜਾਂਦੇ ਹਾਂ। ਤੁਹਾਡੀ ਟੈਨਸ਼ਨਾਂ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਗੁਰਬਾਣੀ ਆ। ਇੱਕ ਜਿਹੜਾ ਸਾਨੂੰ ਸਭ ਤੋਂ ਵੱਡੀ ਚੀਜ਼ ਮਰਵਾਈ ਜਾਂਦੀ ਆ ਅੱਜ ਆ ਪਖੰਡੀ ਜਿੰਨੇ ਵੀ ਬਾਬੇ ਨੇਗੇ, ਤੁਹਾਨੂੰ ਬਾਬਿਆਂ ਦੀ ਪਹਿਚਾਣ ਦੱਸ ਦਿੰਦਾ, ਜਿੰਨੇ ਵੀ ਜਿਹੜੇ ਬਾਬਿਆਂ ਦੀ ਪਹਿਚਾਣ ਕਿਵੇਂ ਕਰਨੀ ਆ। ਤੁਸੀਂ ਇਹ ਚੀਜ਼ ਦੇਖ ਲਓ ਵੀ ਜਿਹੜੇ ਸਾਨੂੰ ਬਾਬੇ ਪੁੱਠਿਆਂ ਪਾਸੇ ਧੱਕੀ ਜਾਂਦੇ ਨੇਗੇ, ਜਿੰਨੇ ਸਾਡੇ।